ਮਾਏ ਨੀ ਮੈਂ ਕੀਹਨੂੰ ਆਖਾਂ, ਮੇਰੀ ਜ਼ਿੰਦਗੀ ਦਾ ਇਹ ਅਸੂਲ ਹੈ ਕਿ ਹਰ ਰਾਤ ਸੌਣ ਤੋਂ ਪਹਿਲਾਂ ਦਿਨ ਭਰ ਦੀਆਂ ਕਾਰਗੁਜ਼ਾਰੀਆਂ ਬਾਰੇ ਸੋਚਣਾ, ਚੰਗੇ ਕੰਮਾਂ ਲਈ ਖੁਦ ਨੂੰ ਥਾਪੀ ਦੇਣੀ ਅਤੇ ਹੋਈਆਂ ਗਲਤੀਆਂ ਬਾਰੇ ਵਿਚਾਰਨਾ। ਜੇਕਰ ਮੈਨੂੰ ਲੱਗੇ ਕਿ ਮੈਂ ਗਲਤ ਹਾਂ ਤਾਂ ਮੈਂ ਉਸਨੂੰ ਆਪਣੀ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰਦੀ ਹਾਂ। ਮੈਂ ਰਾਤ ਨੂੰ ਇਹ ਫੈਸਲਾ ਕਰਕੇ ਸੁੱਤੀ ਸਾਂ ਕਿ ਅਗਲੇ ਦਿਨ ਸਵੇਰੇ ਭਾਬੀ ਨਾਲ ਗੱਲ ਕਰਾਂਗੀ। ਅਗਲੀ ਸਵੇਰ ਮੈਂ ਖੁਸ਼ੀ-ਖੁਸ਼ੀ ਉੱਠੀ, ਮੂੰਹ ਹੱਥ ਧੋ ਕੇ ਯੋਗਾ ਕਰਨ ਲਈ ਆਪਣਾ ਮੈਟ ਚੁੱਕਿਆ ਅਤੇ ਆਪਣੇ ਰੂਮ ਦੇ ਬਾਹਰ ਗਲੀ ਵੱਲ ਛੱਡੀ ਹੋਈ ਥਾਂ 'ਤੇ ਜਾ ਵਿਛਾਇਆ। ਇੱਧਰ ਕੁਝ ਫਲਾਵਰ ਪੌਟ ਵੀ ਟੰਗੇ ਹੋਏ ਸਨ। ਸੁਬਾਹ-ਸੁਬਾਹ ਉਹਨਾਂ ਦੀ ਖੁਸ਼ਬੂ ਲੈਣੀ ਮੈਨੂੰ ਬਹੁਤ ਚੰਗੀ ਲੱਗਦੀ ਹੈ। ਫੁੱਲਾਂ ਨਾਲ ਖਹਿ ਕੇ ਆਉਣ ਵਾਲੀ ਹਵਾ ਮੈਨੂੰ ਤਾਜ਼ਾ ਦਮ ਕਰਦੀ ਹੈ। ਮੈਂ ਅਕਸਰ ਇੱਥੇ ਬੈਠ ਕੇ ਹੀ ਯੋਗਾ ਕਰਦੀ ਹਾਂ, ਜਦ ਤੱਕ ਸੂਰਜ ਦੀ ਕਿਰਨ ਸਿੱਧੀ ਮੇਰੇ ਮੱਥੇ 'ਤੇ ਨਾ ਪੈ ਜਾਵੇ। ਅਲੋਮ ਵਿਲੋਮ ਤੋਂ ਸ਼ੁਰੂ ਕਰ ਮੈਂ ਅਜੇ ਛੋਟੀ ਸੁਦਰਸ਼ਨ ਕਿਰਿਆ ਤੱਕ ਹੀ ਪਹੁੰਚੀ ਸਾਂ ਕਿ ਮੇਰੇ ਕੰਨਾਂ ਵਿੱਚ ਚੀਕ ਪਈ। ਇੱਕਦਮ ਅੱਖਾਂ ਖੁੱਲ੍ਹੀਆਂ ਤੇ ਧਿਆਨ ਚੀਕ ਵੱਲ ਗਿਆ। ਪਤਾ ਲੱਗਿਆ ਕਿ ਇਹ ਸਾਹਮਣੇ ਤੋਂ ਦੋ ਘਰ ਛੱਡ ਕੇ ਰਹਿਣ ਵਾਲੀ ਪਾਰੋ ਬੇਗਮ ਨੂੰ ਫਿਰ ਤੋਂ ਹਿਸਟਰੀਆ ਦਾ ਦੌਰਾ ਪਿਆ ਹੈ। ਉਹ ਘਰ ਵਿੱਚ ਇੱਧਰ-ਉੱਧਰ ਭੱਜ ਰਹੀ ਸੀ। ਉਸ ਦੀ ਇਕਲੌਤੀ ਬੇਟੀ ਜੀਨਤ ਉਸ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਪਾਰੋ ਆਂਟੀ ਪਿਛਲੇ ਸਾਲ ਤੋਂ ਹੀ ਅਕਸਰ ਅਰਸ਼ਦ ਅੰਕਲ ਦੀ ਡੈਥ ਤੋਂ ਬਾਅਦ ਇਸ ਦੌਰੇ ਦੀ ਸ਼ਿਕਾਰ ਹੋਈ ਸੀ। ਸਾਰੀ ਗਲੀ ਨੂੰ ਉਹਨਾਂ ਦੀ ਇਸ ਹਾਲਤ ਬਾਰੇ ਬਹੁਤ ਅਫ਼ਸੋਸ ਸੀ, ਪਰ ਸਿਰਫ਼ ਹਮਦਰਦੀ ਤੋਂ ਬਿਨਾਂ ਕੁਝ ਵੀ ਨਹੀਂ ਸਾਂ ਕਰ ਸਕਦੇ। ਆਂਟੀ ਦੀ ਬੇਟੀ ਜੰਨਤ ਅਜੇ ਅਜਿਹੇ ਮੌਕੇ ਨਾਲ ਦੇ ਘਰ ਚੋਂ ਅਮਨ ਭਾਜੀ ਨੂੰ ਸੱਦ ਕੇ ਲਿਆਉਂਦੇ ਤਾਂ ਕਿਤੇ ਜਾ ਕੇ ਪਾਰੋ ਆਂਟੀ ਸ਼ਾਂਤ ਹੁੰਦੀ। ਹੁਣ ਤਾਂ ਆਂਟੀ ਦੀ ਚੀਕ ਸੁਣਦਿਆਂ ਹੀ ਅਮਨ ਭਾਜੀ ਆਪ ਹੀ ਭੱਜ ਕੇ ਆ ਜਾਂਦੇ। ਪਾਰੋ ਆਂਟੀ ਦਾ ਹੱਥ ਫੜ ਕੇ ਅੰਦਰ ਲੈ ਜਾਂਦੇ ਤੇ ਉਹ ਇੱਕਦਮ ਸ਼ਾਂਤ ਹੋ ਜਾਂਦੀ। ਇੰਜ ਲੱਗਦਾ ਜਿਵੇਂ ਅਮਨ ਭਾਜੀ ਦਾ ਆਂਟੀ ਨਾਲ ਕੋਈ ਗਹਿਰਾ ਪਿਆਰਾ ਰਿਸ਼ਤਾ ਹੋਵੇ। ਆਂਟੀ ਉਸ ਦਿਨ ਵੀ ਇੱਕਦਮ ਹੀ ਸ਼ਾਂਤ ਹੋ ਗਏ ਸਨ। ਮੈਂ ਆਪਣਾ ਮੈਟ ਇਕੱਠਾ ਕਰਕੇ ਹੇਠਾਂ ਉਤਰੀ ਤਾਂ ਚਾਹ ਦਾ ਕੱਪ ਭਾਬੀ ਹੱਥ ਵਿੱਚ ਲਈ ਆਵੇ। ਮੈਂ ਅਕਸਰ ਹੀ ਉਹਨਾਂ ਨੂੰ ਪਿਆਰ ਨਾਲ ਭਾਬੀ ਫੁੱਲ ਗੁਲਾਬੀ ਆਖਦੀ ਹੁੰਦੀ ਸਾਂ। ਉਸ ਦਿਨ ਵੀ ਚਹਿਕ ਕੇ ਬੋਲੀ, ਭਾਬੀ ਫੁੱਲ ਗੁਲਾਬੀ ਕੀ ਕਰਦੀ ਆ? ਪਹਿਲਾਂ ਤਾਂ ਉਹ ਹੱਸ ਕੇ ਜਵਾਬ ਦਿੰਦੇ ਸੀ ਕਿ ਤੈਨੂੰ ਹੀ ਯਾਦ ਕਰਦੀ ਆਂ ਅਤੇ ਫਿਰ ਮੇਰੀ ਗੱਲ੍ਹ 'ਤੇ ਇੱਕ ਪੂਟਕੀ ਮਾਰਦੇ ਸੀ। ਪਰ ਉਸ ਦਿਨ ਉਹ ਬੋਲੇ, ਉਹ ਤੁਸੀਂ ਵੀ ਆ ਗਏ, ਮੈਂ ਤੁਹਾਡੀ ਚਾਹ ਉੱਪਰ ਹੀ ਭੇਜਣ ਲੱਗੀ ਸੀ, ਆ ਲਓ ਪੀ ਲਓ। ਮੈਂ ਉਸਦੇ ਭਾਵਹੀਣ ਚਿਹਰੇ ਤੇ ਰੁੱਖੇ ਜਿਹੇ ਸੁਭਾਅ ਤੋਂ ਇੱਕਦਮ ਬੁੱਝ ਗਈ। ਮੇਰੀਆਂ ਅੱਖਾਂ ਵਿੱਚ ਤਾਂ ਹੰਝੂ ਉਮੜ ਆਏ, ਪਰ ਉਹ ਵੇਖੇ ਬਿਨਾਂ ਹੀ ਟਰੇ ਵਿੱਚੋਂ ਮੇਰਾ ਕੱਪ ਸੈਲਫ 'ਤੇ ਰੱਖ ਕੇ ਬਾਕੀ ਲੈ ਕੇ ਬਾਹਰ ਨਿਕਲ ਗਏ। ਉਹਨਾਂ ਨੇ ਮੰਮੀ ਦਾ ਕੱਪ ਵੀ ਅੱਜ ਉਹਨਾਂ ਦੇ ਕਮਰੇ ਵਿੱਚ ਹੀ ਰੱਖਿਆ ਅਤੇ ਆਪ ਦੋਵੇਂ ਕੱਪ ਲੈ ਕੇ ਆਪਣੇ ਰੂਮ ਵਿੱਚ ਵੜ ਗਏ ਅਤੇ ਰੂਮ ਦਾ ਬੂਹਾ ਬੰਦ ਕਰ ਲਿਆ। ਇੱਕ ਦਿਨ ਪਹਿਲਾਂ ਵੀ ਉਹਨਾਂ ਨੇ ਮੇਰੀ ਚਾਹ ਜੂਬੀ ਦੇ ਹੱਥ ਉੱਪਰ ਹੀ ਭੇਜ ਦਿੱਤੀ ਸੀ। ਮੈਨੂੰ ਉਹ ਚਾਹ ਦਾ ਕੱਪ ਮੇਰਾ ਮੂੰਹ ਚਿੜਾਉਣਾ ਲੱਗਿਆ। ਮੇਰਾ ਜੀਅ ਉੱਚੀ ਸਾਰੀ ਚੀਕ ਮਾਰਨ ਨੂੰ ਕੀਤਾ, ਪਰ ਮੈਂ ਆਪਣੀ ਮੁੱਠੀ ਵੱਟਦੀ ਕਚੀਚੀ ਲੈ ਕੇ ਚੁੱਪ ਕਰ ਗਈ। ਮੂੰਹ ਧੋਣ ਉੱਠੇ ਮੰਮੀ ਨੇ ਸ਼ਾਇਦ ਵਾਸ਼ਬੇਸਿਨ ਦੇ ਸ਼ੀਸ਼ੇ ਵਿੱਚੋਂ ਮੈਨੂੰ ਵੇਖ ਲਿਆ ਸੀ। ਉਹ ਫਟਾਫਟ ਮੂੰਹ ਧੋ ਕੇ ਆਏ, ਮੇਰਾ ਚਾਹ ਦਾ ਕੱਪ ਚੁੱਕਦੇ ਬੋਲੇ, ਚੱਲ ਆਪਾਂ ਮਾਵਾਂ ਧੀਆਂ ਚਾਹ ਪੀਏ। ਨਹੀਂ ਮੰਮੀ, ਜਮਾਂ ਹੀ ਜੀਅ ਨਹੀਂ ਕਰਦਾ। ਮੈਂ ਆਪਣੀਆਂ ਅੱਖਾਂ ਮੰਮੀ ਤੋਂ ਛੁਪਾਉਂਦੀ ਬੋਲੀ। ਨਾ ਹੋਰ ਤੂੰ ਸਵੇਰੇ ਸਵੇਰੇ ਪੈਗ ਲਾਉਣਾ? ਮੰਮੀ ਦੀ ਗੱਲ ਤੇ ਮੈਂ ਮੁਸਕਰਾ ਪਈ ਅਤੇ ਚੁੱਪਚਾਪ ਉਹਨਾਂ ਨਾਲ ਤੁਰ ਪਈ। ਸ਼ਾਇਦ ਮੰਮੀ ਨੂੰ ਵੀ ਕੁਝ ਬੁਰਾ ਲੱਗਿਆ ਹੋਵੇਗਾ ਤੇ ਜਾਂ ਫਿਰ ਸ਼ਾਇਦ ਉਹਨਾਂ ਦਾ ਵੀ ਗੱਚ ਭਰ ਆਇਆ ਹੋਵੇਗਾ, ਤਾਂ ਹੀ ਤਾਂ ਅਸੀਂ ਦੋਵਾਂ ਨੇ ਹੀ ਚੁੱਪਚਾਪ ਚਾਹ ਪੀਤੀ, ਜਾਂ ਕਿ ਇਹ ਕਹਿ ਲਵੋ ਕਿ ਚਾਹ ਅੰਦਰ ਸੁੱਟੀ। ਮੈਂ ਉੱਠਦੀ ਹੋਈ ਬੋਲੀ, ਚੰਗਾ ਮੰਮਾ, ਮੈਂ ਜਿੰਮ ਜਾ ਆਵਾਂ। ਪੁੱਤ, ਗੁੱਸੇ ਨੂੰ ਪਸੀਨੇ ਵਿੱਚ ਬਹਾਉਣ ਨਾਲ ਉਸ ਦੀ ਮਾਰ ਤਾਂ ਘਟ ਜਾਂਦੀ ਹੈ। ਪਰ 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 ਕੀ ਮੰਮਾ? ਪਰ ਜਦ ਗੁਲਾਬਾਂ ਦੇ ਲਹਿਜੇ ਤੇਜ਼ਾਬ ਬਣ ਜਾਣ ਤਾਂ ਇਹ ਪਸੀਨਾ ਵੀ ਖਾਰ ਵਾਂਗ ਸਰੀਰ ਨੂੰ ਮੱਚਣ ਲਾ ਦਿੰਦਾ ਹੈ। ਮੈਂ ਮੰਮੀ ਦੀ ਇੰਨੀ ਡੂੰਘੀ ਗੱਲ ਤੇ ਹੈਰਾਨ ਸਾਂ। ਫਿਰ ਇੱਕ ਲੰਬਾ ਡੂੰਘਾ ਸਾਹ ਲਿਆ ਤੇ ਮੰਮੀ ਨੂੰ ਜੱਫੀ ਪਾ ਲਈ। ਓਹੋ, ਲੱਗਦਾ ਤੁਸੀਂ ਰਾਤੀਂ ਪਾਪਾ ਦਾ ਸੁਪਨਾ ਵੇਖਿਆ ਹੋਣਾ, ਜਿਹੜਾ ਅੱਗੇ ਸਵੇਰੇ ਸਵੇਰੇ ਹੀ ਫਿਲਾਸਫਰ ਬਣੇ ਬੈਠੇ ਹੋ। ਇਹੋ ਜਿਹੀਆਂ ਭਾਰੀਆਂ ਭਾਰੀਆਂ ਗੱਲਾਂ ਤਾਂ ਪਾਪਾ ਹੀ ਕਰਦੇ ਹੁੰਦੇ ਸੀ। ਫਿਰ ਮੈਂ ਅੱਖ ਮਾਰ ਪੁੱਛਿਆ, ਵੈਸੇ ਮੰਮੀ ਪਾਪਾ ਕਿਵੇਂ ਲੱਗ ਰਹੇ ਸਨ?
ਬੇਟੇ, ਜਵਾਨੀ ਵਿੱਚ ਮਰਨ ਵਾਲੇ ਵੀ ਕਦੇ ਬੁੱਢੇ ਹੋਇਆ ਕਰਦੇ ਆ। ਉਹਨਾਂ ਦੀ ਇਹ ਗੱਲ ਤਾਂ ਮੇਰੇ ਵੀ ਹੰਝੂ ਵਗਾ ਗਈ, ਪਰ ਮੈਂ ਮਾਂ ਕੋਲ ਰੋਣਾ ਨਹੀਂ ਸੀ ਚਾਹੁੰਦੀ। ਓਹੋ ਫਿਲਾਸਫਰ ਸਾਹਿਬ, ਤੁਸੀਂ ਰਹੋ ਪਾਪਾ ਦੀ ਯਾਦ ਨਾਲ, ਮੈਂ ਨਹੀਂ ਕਬਾਬ ਵਿੱਚ ਹੱਡੀ ਬਣਦੀ, ਚੱਲੀ ਆਂ ਮੈਂ। ਨਾ ਧੀਏ ਨਾ, ਚੱਲੀ ਨਾ ਕਹਿ, ਚੱਲੀ ਆਂ ਨਾ ਕਹਿ, ਇੰਜ ਕਹਿ ਜਾ ਕੇ ਆਉਂਦੀ ਹਾਂ। ਅੱਛਾ ਮੇਰੀ ਮਾਂ, ਮੈਂ ਜਾ ਕੇ ਆਉਂਦੀ ਹਾਂ। ਮੈਂ ਉੱਪਰ ਜਾ ਕੇ ਟਰੈਕ ਸੂਟ ਪਾ ਕੇ ਦਗੜ ਦਗੜ ਕਰਦੀ ਹੇਠਾਂ ਉਤਰੀ ਜਾਂ ਗਲੀ ਵਿੱਚ ਹੀ ਜੰਨਤ ਮਿਲ ਗਈ। ਸ਼ਾਇਦ ਆਂਟੀ ਲਈ ਇੰਜੈਕਸ਼ਨ ਜਾਂ ਦਵਾਈ ਲੈ ਕੇ ਆਈ ਹੋਵੇ। ਮੈਂ ਆਂਟੀ ਦਾ ਹਾਲ ਪੁੱਛਣ ਲਈ ਉਸ ਵੱਲ ਵਧੀ ਤਾਂ ਉਹ ਆਪੇ ਹੀ ਬੋਲੀ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਹੈ, ਸ਼ਾਮ ਨੂੰ ਫ੍ਰੀ ਹੋ ਕੇ ਆਵੀਂ। ਹਾਂਜੀ, ਆ ਜਾਵਾਂਗੀ। ਆਂਟੀ ਕਿਵੇਂ ਆ? ਟਿਕ ਗਏ ਹੁਣ? ਚਲੋ ਖਿਆਲ ਰੱਖਿਓ, ਆਖ ਮੈਂ ਜਿੰਮ ਪਹੁੰਚੀ। ਰੂਬੀ ਮੈਮ ਆਏ ਨਹੀਂ ਸਨ। ਮੈਂ ਨਾਲ ਦੇ ਕੈਬਨ ਵਿੱਚ ਨਿਗਾਹ ਮਾਰੀ ਤਾਂ ਸੰਦੀਪ ਸਰ ਵੇਟ ਲਿਫਟਿੰਗ ਵਾਲੇ ਬੁਆਏਜ਼ ਨਾਲ ਬਿਜ਼ੀ ਸਨ। ਰੂਬੀ ਮੈਮ ਦੀ ਥਾਂ ਤੇ ਸਾਡੇ ਗਰੁੱਪ ਦੀ ਚੁਲਬੁਲੀ ਜਿਹੀ ਆਂਟੀ ਹੀ ਵਰਕਆਊਟ ਕਰਵਾਉਣ ਲੱਗੀ ਹੋਈ ਸੀ। ਉਸਨੇ ਮਿਊਜ਼ਿਕ ਆਨ ਕੀਤਾ ਅਤੇ ਆਪਣੇ ਫੋਨ ਤੇ ਯੂਟਿਊਬ ਨਾਲ ਅਟੈਚ ਕਰ ਲਿਆ। ਉਹਨਾਂ ਦੇ ਪੋਲੇ-ਪੋਲੇ ਜਿਹੇ ਸਟੈਪ ਕਰਾਉਣ ਲਈ ਉਹੋ ਜਿਹਾ ਹੀ ਗੀਤ ਲਾ ਦਿੱਤਾ। ਜ਼ੁੰਬਾ ਸਟੈਪ ਸ਼ੁਰੂ ਕਰਵਾਏ। ਸਜਨਾ ਹੈ ਮੁਝੇ ਸਜਨਾ ਕੇ ਲੀਏ, ਜ਼ਰਾ ਉਜਲੀ ਲੇਟ ਸਵਾਰ ਦੂੰ, ਹਰ ਅੰਗ ਕਾ ਰੰਗ ਨਿਖਾਰ ਲੂੰ ਕਿ ਸਜਨਾ ਹੈ ਮੁਝੇ ਸਜਨਾ ਕੇ ਲੀਏ। ਮੈਂ ਪਹਿਲੇ ਤਾਂ ਸਾਰੇ ਸਟੈਪ ਕੀਤੇ, ਪਰ ਅਗਲੇ ਪੈਰ ਤੇ ਮੇਰਾ ਮਨ ਇਨਕਾਰੀ ਹੋ ਗਿਆ। ਦੂਸਰਾ ਪੈਰਾ ਸ਼ੁਰੂ ਹੋਇਆ, ਪਾਣੀ ਖੜੇ ਤਨ ਪੇ ਤੋ ਸ਼ੋਲਾ ਨਿਕਲੇ, ਜਾਨੇ ਕੈਸੀ ਅਗਨ ਮੇਂ ਬਦਨ ਜਲੇ, ਦਿਨ ਭਰ ਕੀ ਥਕਾਨ ਨਿਕਾਲ ਲੂੰ, ਹਰ ਅੰਗ ਕਾ ਜੰਗ ਨਿਖਾਰ ਲੂੰ। ਮੈਂ ਭਿੱਜ ਗਈ। ਪੈਰ ਪਟਕਦੀ ਹੋਈ ਆਪਣੀ ਵਾਟਰ ਬੋਤਲ ਚੁੱਕ ਕੇ ਵੇਟਿੰਗ ਕੈਬਨ ਵਿੱਚ ਗਈ। ਮੈਂ ਗੀਤ ਦੇ ਬੋਲਾਂ ਤੋਂ ਖਿਝ ਗਈ ਸੀ। ਕਿਉਂ ਬਈ, ਸਾਰਾ ਕੁਝ ਕਰਨਾ ਹੈ ਤਾਂ ਸੱਜਣ ਵਾਸਤੇ ਹੀ ਕਿਉਂ? ਆਪਣੇ ਲਈ ਕਿਉਂ ਨਹੀਂ? ਮੈਨੂੰ ਵਿਕਾਸ ਦੀ ਉਹ ਹਰਕਤ ਫੇਰ ਤੋਂ ਯਾਦ ਆ ਗਈ ਤੇ ਫੇਰ ਬਾਅਦ ਦੀਆਂ ਗੱਲਾਂ ਵੀ ਇੱਕਦਮ ਮੀਂਹ ਵਾਂਗ ਮੇਰੇ ਉੱਪਰ ਡਿੱਗਣ ਲੱਗੀਆਂ। ਗੁੱਸੇ ਨਾਲ ਮੇਰੀਆਂ ਕਚੀਚੀਆਂ ਵੱਟੀਆਂ ਜਾ ਰਹੀਆਂ ਸਨ। ਸੰਦੀਪ ਸਰ ਦੀ ਮੇਰੇ ਤੇ ਨਿਗਾਹ ਪਈ ਤਾਂ ਉਹ ਆਪਣੀ ਹੀ ਟੀ-ਸ਼ਰਟ ਪਹਿਨਦੇ ਹੋਏ ਮੇਰੇ ਵੱਲ ਆਏ ਤੇ ਬੋਲੇ, "ਓ ਰਾਜੇ, ਕੀ ਹੋ ਗਿਆ?"
ਸਰ, ਆਹ ਗਾਣਾ ਬੰਦ ਕਰਵਾਓ ਪਹਿਲਾਂ। ਸਾਰਾ ਕੁਝ ਔਰਤ ਤੇ ਸਿਰਫ ਤਨ ਤੱਕ ਹੀ ਕਿਉਂ ਸੀਮਤ ਕਰ ਜਾਂਦੇ ਨੇ? ਬਈ ਸੱਜਣਾਂ ਨੂੰ ਹੋਰ ਕੁਝ ਪਸੰਦ ਕਿਉਂ ਨਹੀਂ ਆਉਂਦਾ? ਸੰਦੀਪ ਸਰ ਨੇ ਕੈਬਨ ਦਾ ਦਰਵਾਜ਼ਾ ਖੋਲ੍ਹ ਕੇ ਗੀਤ ਸੁਣਦਿਆਂ ਅਤੇ ਉੱਚੀ-ਉੱਚੀ ਹੱਸ ਪਏ। ਓਏ ਰਾਜੇ, ਤੂੰ ਸਿਰਫ ਮਿਊਜ਼ਿਕ ਸੁਣ, ਬੋਲ ਕਿਉਂ ਸੁਣਦੀ ਹੈ? ਸਰ, ਬੋਲ ਹੀ ਤਾਂ ਬੰਦੇ ਨੂੰ ਤੜਫਾਉਂਦੇ ਆ। ਬੋਲ ਤਾਂ ਬਲੇਡਰ ਨਾਲੋਂ ਭੈੜੇ ਹੁੰਦੇ ਆ। ਬਲੇਡਰ ਤਾਂ ਜਿਵੇਂ ਸਰੀਰ ਵਿੱਚ ਫਿਰਦਾ ਤਾਂ ਵੀ ਪਤਾ ਨਹੀਂ ਲੱਗਦਾ, ਪਰ ਅੰਦਰੋਂ ਨਾੜਾਂ ਤੱਕ ਕੱਟ ਜਾਂਦਾ। ਉਵੇਂ ਬੋਲ ਅੰਦਰੋਂ ਚੀਰ ਜਾਂਦੇ ਆ, ਖੂਨ ਵੀ ਨਹੀਂ ਨਿਕਲਦਾ। ਓਹੋ ਰਾਜੇ, ਅੱਜ ਤਾਂ ਤੁਸੀਂ ਵੀ ਬੜੀਆਂ ਭਾਰੀਆਂ ਭਾਰੀਆਂ ਗੱਲਾਂ ਕਰਨ ਲੱਗ ਪਏ ਹੋ। ਮੈਨੂੰ ਲੱਗਦਾ ਸਰ ਤੁਹਾਡਾ ਅਸਰ ਹੋ ਗਿਆ। ਸਰ ਮੇਰੀ ਗੱਲ ਸੁਣ ਕੇ ਇੱਕਦਮ ਫਿਰ ਭਬਕੇ, ਫਿਰ ਹੱਸਦੇ ਹੋਏ ਬੋਲੇ, ਚੱਲ ਆਜਾ, ਤੈਨੂੰ ਕਰਾਉਣਾ ਮੈਂ ਜ਼ੁੰਬਾ। ਇਹ ਗੱਲ ਸੁਣ ਅੰਦਰ ਕੁੜੀਆਂ ਅਤੇ ਆਂਟੀਆਂ ਨੇ ਤਾਂ ਚੀਕਾਂ ਹੀ ਛੱਡ ਦਿੱਤੀਆਂ। ਮੈਂ ਤਾਂ ਸ਼ਾਇਦ ਪਹਿਲਾਂ ਹੀ ਚਾਹੁੰਦੀ ਸੀ ਕਿ ਇਹ ਕੁਝ ਹੋਵੇ। ਸੰਦੀਪ ਸਰ ਨੇ ਜਾਂਦਿਆਂ ਸਾਰ ਹੀ ਗੀਤ ਬਦਲ ਦਿੱਤਾ। ਆਪਣੇ ਆਪਣੇ ਦੀਵਾਨੇ ਕਾ ਕਰ ਦੇ ਬੁਰਾ ਹਾਲ, ਕਿ ਅੱਖੀਆਂ ਸੇ ਗੋਲੀ ਮਾਰੇ, ਲੜਕੀ ਇੱਕ ਕਮਾਲ ਰੇ, ਅੱਖੀਆਂ ਸੇ ਗੋਲੀ ਮਾਰੇ। ਸੰਦੀਪ ਸਰ ਨੇ ਇੰਨੇ ਪਿਆਰੇ ਪਿਆਰੇ ਸਟੈਪ ਕਰਵਾਏ ਕਿ ਸਾਰੀਆਂ ਆਂਟੀਆਂ ਵੀ ਝੂਮ ਉੱਠੀਆਂ। ਸ਼ਾਇਦ ਸੰਦੀਪ ਸਰ ਲਈ ਇੰਨਾ ਲਚਕੀਲਾ ਵਰਕਆਊਟ ਕੁਝ ਔਖਾ ਸੀ, ਤਾਂ ਹੀ ਤਾਂ ਉਹਨਾਂ ਨੇ ਆਪਣੀ ਸ਼ਰਟ ਉਤਾਰ ਕੇ ਫਿਰ ਲੱਕ ਤੇ ਬੰਨ੍ਹ ਲਈ। ਉਹਨਾਂ ਦਾ ਸਿਕਸ ਪੈਕ ਵਾਲਾ ਸਰੀਰ ਸਲਮਾਨ ਖਾਨ ਨੂੰ ਵੀ ਮਾਤ ਪਾ ਰਿਹਾ ਸੀ। ਉਸ ਦਿਨ ਤਾਂ ਮੇਰਾ ਮਨ ਖੁਸ਼ੀ ਵਿੱਚ ਹੀ ਝੂਮ ਉੱਠਿਆ। ਮੈਂ ਪਿਛਲੇ ਕਈ ਦਿਨਾਂ ਤੋਂ ਕੜਵਾਹਟ ਭੁੱਲ ਗਈ ਅਤੇ ਬਿਲਕੁਲ ਤਰੋ-ਤਾਜ਼ਾ ਘਰ ਪਹੁੰਚੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।